ਮੈਂ ਡਾਕਟਰ ਜਤਿੰਦਰ ਸਿੰਘ ਮੱਟੂ ਅ, ਬਹੁਤ ਦੁੱਖ ਭਰੀ ਗੱਲ ਪੰਜਾਬ ਦੇ ਇੱਕ ਕਰੋੜ ਦੇ ਲਗਭਗ ਅਨੁਸੂਚਿਤ ਜਾਤੀ ਲੋਕਾਂ ਨੂੰ ਦੱਸਣ ਜਾ ਰਿਹਾ ਕਿ ਪੰਜਾਬ ਦੀ ਮੌਜੂਦਾ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਸੀ ਜਿਹੜਾ, ਉਹਦਾ ਚੇਅਰਮੈਨ ਦਾ ਚਾਰਜ ਜਿਹੜਾ ਇੱਕ ਜਨਰਲ ਕੈਟਾਗਰੀ ਦੇ ਅਧਿਕਾਰੀ ਨੂੰ ਸੌਂਪ ਦਿੱਤਾ ਹੈ, ਜਿਹੜਾ ਕਿ ਸੋਸ਼ਲ ਜਸਟਿਸ ਡਿਪਾਰਟਮੈਂਟ ਦੇ ਐਡੀਸ਼ਨਲ ਜਿਹੜੇ ਪ੍ਰਿੰਸੀਪਲ ਸੈਕਟਰੀ ਦੇ ਤੌਰ ਤੇ ਕੰਮ ਕਰ ਰਹੇ ਨੇ, ਸ਼੍ਰੀ ਡੀ ਕੇ ਤਿਵਾੜੀ ਜੀ। ਸੋ ਪੰਜਾਬ ਦੇ ਅਨੁਸੂਚਿਤ ਜਾਤੀ ਦੇ ਲੋਕੋ, ਤੁਸੀਂ ਸੁੱਤੇ ਰਹੋ, ਤੁਸੀਂ ਜਾਗਿਓ ਨਾ, ਕਿਉਂਕਿ ਇਲੈਕਸ਼ਨ ਸਿਰ ਤੇ ਹੈ। ਔਰ ਪਹਿਲਾਂ ਵੀ ਇਹਨਾਂ ਨੇ, ਸਰਕਾਰ ਨੇ ਜਿਹੜਾ ਸਭ ਤੋਂ ਪਹਿਲਾਂ ਹਮਲਾ ਸਾਡੇ ਉੱਤੇ ਜਿਹੜਾ ਹੈਗਾ, ਸਾਡੀਆਂ ਲਾ ਅਫਸਰ ਦੀਆਂ ਪੋਸਟਾਂ ਇੱਕ ਸੌ ਅਠੱਤਰ ਸੀ, ਉਹਦੇ ਚ ਰਾਖਵਾਂਕਰਨ ਖਤਮ ਕਰਕੇ ਸਾਨੂੰ ਗਿਫਟ ਦਿੱਤਾ ਸੀ। ਆਹ ਦੂਜਾ ਗਿਫਟ ਇਲੈਕਸ਼ਨ ਤੋਂ ਪਹਿਲਾਂ ਦੇ ਰਿਹਾ ਅ, ਜਿਹੜਾ ਆਮ ਆਦਮੀ ਦੀ ਸਰਕਾਰ ਹੈ। ਉਹ ਤੁਹਾਨੂੰ ਜਿਹੜਾ ਤੁਹਾਡਾ ਇੱਕ ਸੁਰੱਖਿਆ ਕਵਚ ਹੈ, ਤੁਹਾਡੀ ਸੁਰੱਖਿਆ ਢਾਲ ਸੀ, ਇੱਕ ਸੁਰੱਖਿਆ ਛਤਰੀ ਸੀ ਜਿਹੜੀ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ, ਜਿਹਦੇ ਛੇ ਛਤਰੀ ਥੱਲੇ ਆ ਕੇ ਪੰਜਾਬ ਦਾ ਅਨੁਸੂਚਿਤ ਜਾਤੀ ਵਰਗ ਦਾ ਨੁਮਾਇੰਦਾ, ਪੰਜਾਬ ਦਾ ਪਛੜਿਆ ਹੋਇਆ ਬੰਦਾ, ਪੰਜਾਬ ਦਾ ਮਿੱਧਿਆ ਹੋਇਆ, ਦੱਬਿਆ ਹੋਇਆ ਇੱਕ ਗਰੀਬ ਜਿਹੜਾ ਅਨੁਸੂਚਿਤ ਜਾਤੀ ਦਾ ਵਿਅਕਤੀ ਹੈ, ਜੇ ਕਿਸੇ ਨਾਲ ਡਿਸਕ੍ਰਿਮੀਨੇਸ਼ਨ ਹੁੰਦੀ ਹੈ ਜਾਂ ਐਟਰੋਸਿਟੀ ਹੁੰਦੀ ਹੈ, ਤਾਂ ਉਹ ਸੁਰੱਖਿਆ ਛਤਰੀ ਸਾਡਾ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਹੈ। ਦੋ ਸਾਲ ਹੋ ਗਏ ਪੰਜਾਬ ਸਰਕਾਰ ਨੂੰ, ਅਜੇ ਤੱਕ ਉਹਦਾ ਚੇਅਰਮੈਨ ਨਹੀਂ ਲੱਭਿਆ, ਨਾ ਹੀ ਲਾਇਆ ਗਿਆ। ਇਹਦੇ 'ਚ ਸਿੱਧਾ ਸਿੱਧਾ ਇੰਟਰਸਟ ਕੀ ਹੈ, ਤੁਸੀਂ ਆਪ ਦੇਖ ਸਕਦੇ ਹੋ। ਨਾ ਤੁਸੀਂ ਬੌਲੇ ਹੋ, ਨਾ ਤੁਸੀਂ ਕਮਲੇ ਹੋ ਕਿ ਤੁਹਾਨੂੰ ਕੁਝ ਦਿਖ ਨਹੀਂ ਰਿਹਾ। ਪਹਿਲਾਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦਾ ਢਾਂਚਾ ਹੀ ਵਿਗਾੜਤਾ, ਮੈਂਬਰਾਂ ਦੀ ਜਿਹੜੀ ਹੈਗੀ ਆ ਅ, ਗਿਣਤੀ ਘਟਾਤੀ, ਮੈਂਬਰਾਂ ਦਾ ਕਾਰਜਕਾਲ ਘਟਾਤਾ। ਉਹ ਪੰਜਾਬ ਦੇ ਅਨੁਸੂਚਿਤ ਜਾਤੀ ਲੋਕੋ, ਕੁਛ ਤਾਂ ਸ਼ਰਮ ਕਰ ਲਓ, ਕੁਛ ਤਾਂ ਦੇਖ ਲਓ ਤੁਹਾਡੇ ਤੇ ਕੀ ਹੋ ਰਿਹਾ। ਔਰ ਚੌਵੀ ਦਾ ਇਲੈਕਸ਼ਨ ਸਿਰ ਤੇ ਹੈ, ਬੜੀਆਂ ਡੀਂਗਾਂ ਮਾਰ ਕੇ ਉਮੀਦਵਾਰ ਐਲਾਨੇ ਜਾ ਰਹੇ ਨੇ, ਤੇ ਤੁਹਾਡਾ ਤਾਂ ਜਿਹੜਾ ਇੱਕ ਸੁਰੱਖਿਆ ਕਵਚ ਸੀਗਾ ਉਹਨੂੰ ਤਾਂ ਖੋਹ ਲਿਆ ਗਿਆ, ਉਹਦੇ ਤੇ ਇੱਕ ਜਨਰਲ ਵਰਗ ਦਾ ਅਧਿਕਾਰੀ ਤੁਹਾਡੇ ਤੇ ਥੋਪ ਦਿੱਤਾ ਗਿਆ। ਕੌਣ ਤੁਹਾਡੇ ਨਾਲ ਇਨਸਾਫ ਕਰੂਗਾ? ਇੱਕ ਕਰੋੜ ਲੋਕਾਂ ਨੂੰ ਇਨਸਾਫ ਕੌਣ ਦਊਗਾ? ਤੁਸੀਂ ਵੋਟਾਂ ਪਾ ਕੇ ਬਾਨਵੇਂ ਐਮਐਲਏ ਜਿਤਾਏ, ਪਰ ਅੱਜ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਇੱਕ ਕਰੋੜ ਲੋਕਾਂ ਦੇ ਉੱਤੇ ਉਹਨਾਂ ਦੀ ਪਿੱਠ ਦੇ ਵਿੱਚ ਛੁਰਾ ਘੋਪਿਆ, ਉਹਨਾਂ ਤੇ ਹਮਲਾ ਕਰਿਆ, ਉਹਨਾਂ ਨੂੰ ਮੱਧਣ ਦੀ, ਦੱਬਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਕਿਹੜੀਆਂ ਖੁਸ਼ੀਆਂ ਦੇ ਵਿੱਚ ਝਾੜੂ ਚੱਕੀ ਫਿਰਦੇ ਹੋ? ਤੁਸੀਂ ਕਿਹੜੀਆਂ ਚਾਵਾਂ ਦੇ ਵਿੱਚ ਲੋਕਾਂ ਦੀਆਂ ਪਾਰਟੀਆਂ ਦੇ ਮਗਰ ਲੱਗੇ ਫਿਰਦੇ ਹੋ? ਤੁਹਾਡੀ ਸੁਰੱਖਿਆ ਛਤਰੀ ਤਾਂ ਖਤਮ ਕਰ ਦਿੱਤੀ ਹੈ। ਸੋ ਪੰਜਾਬ ਦੇ ਲੋਕੋ, ਮੈਂ ਕਿਤੇ ਪ੍ਰੋਗਰਾਮ ਤੋਂ ਰਸਤੇ 'ਚ ਚੱਲਿਆ ਸੀ, ਅੱਜ ਟਾਈਮਸ ਆਫ ਇੰਡੀਆ ਦੀ ਬਹੁਤ ਵੱਡੀ ਰਿਪੋਰਟ ਪ੍ਰਕਾਸ਼ਿਤ ਹੋਈ ਹੈ, ਜਿਹਦੇ 'ਚ ਇਹ ਸਾਰਾ ਕੁਝ ਦੱਸਿਆ ਗਿਆ ਕਿ ਕਿੱਦਾਂ ਪੰਜਾਬ ਦਾ ਜਿਹੜਾ ਐਸਸੀ ਕਮਿਸ਼ਨ ਦਾ ਜਿਹੜਾ ਚੇਅਰਮੈਨ ਉਹ ਕਿਸ ਤਰ੍ਹਾਂ ਲਾਇਆ ਗਿਆ, ਜਨਰਲ ਕੈਟਾਗਰੀ ਤੋਂ ਲਾਇਆ ਗਿਆ। ਔਰ ਪੰਜਾਬ ਦੇ ਲੋਕਾਂ 'ਚ ਰੋਸ ਹੈ। ਤੁਹਾਡੇ 'ਚ ਰੋਸ ਕਦੋਂ ਜਾਗੂਗਾ? ਤੁਸੀਂ ਕਦੋਂ ਇਹਨਾਂ ਲੋਕਾਂ ਦਾ ਸਾਥ ਛੱਡੋਗੇ, ਜਿਹੜੇ ਲੋਕ ਤੁਹਾਡੀ ਪਿੱਠਾਂ 'ਚ ਛੁਰਾ ਮਾਰ ਰਹੇ ਨੇ, ਤੁਹਾਡੇ ਨੁਮਾਇੰਦਿਆਂ ਨੂੰ ਕਿਤੇ ਜਗ੍ਹਾ ਨਹੀਂ ਦੇ ਰਹੇ, ਤੁਹਾਡੇ ਰਿਪਰੈਜ਼ੈਂਟੇਟਿਵ, ਤੁਹਾਡੇ ਜਿਹੜੇ ਐਕਟਿਵਿਸਟ ਨੇ ਉਹਨਾਂ ਨਾਲ ਕੋਈ ਗੱਲ ਨਹੀਂ ਕਰ ਰਹੇ? ਸੋ ਮੇਰੀ ਪੰਜਾਬ ਦੇ ਅਨੁਸੂਚਿਤ ਜਾਤੀ ਲੋਕਾਂ ਨੂੰ ਅਪੀਲ ਹੈ ਕਿ ਜਿਹੜਾ ਪੰਜਾਬ ਸਰਕਾਰ ਨੇ ਇਹ ਤੁਹਾਡੇ ਤੇ ਵੱਡਾ ਹਮਲਾ ਕੀਤਾ ਹੈ, ਇਹਦਾ ਮੂੰਹ ਤੋੜਵਾਂ ਜਵਾਬ ਤੁਹਾਨੂੰ ਵੀਹ ਸੌ ਚੌਵੀ ਦੀਆਂ ਇਲੈਕਸ਼ਨ 'ਚ ਦੇਣਾ ਚਾਹੀਦਾ ਹੈ। ਆ ਤੁਹਾਡੇ ਸਿਰ ਤੇ ਖੜੀਆਂ ਨੇ ਇਲੈਕਸ਼ਨ, ਅੱਜ ਨੋਟੀਫਿਕੇਸ਼ਨ ਜਾਰੀ ਹੋ ਗਿਆ ਹੈ ਨਾ, ਚੋਣ ਜਾਬਤਾ ਲੱਗ ਗਿਆ, ਇੱਕ ਜੂਨ ਨੂੰ ਪੰਜਾਬ ਦੇ ਵਿੱਚ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਨੇ, ਤੇ ਉਹ ਕਿਹੜੇ ਮੂੰਹ ਨਾਲ ਪੰਜਾਬ ਸ- ਪੰਜਾਬ ਦੀ ਆਮ ਆਦਮੀ ਦੀ ਸਰਕਾਰ ਜਿਹੜੀਆਂ ਸਾਡੇ ਘਰਾਂ ਤੱਕ ਆਊਗੀ, ਸਾਡੇ ਲੋਕਾਂ ਤੋਂ ਵੋਟਾਂ ਮੰਗਣ ਆਊਗੀ? ਸਾਡੇ ਨੁਮਾਇੰਦਿਆਂ ਨੂੰ, ਉਸ ਪਾਰਟੀ 'ਚ ਬੈਠੇ ਸਾਡੇ ਜਿਹੜੇ ਬੱਤੀ ਚੌਂਤੀ ਸਾਡੇ ਐਮਐਲਏ ਨੇ, ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਤੁਹਾਡੀ ਲੋਕਾਂ ਦੇ ਜਿਹਦੇ ਕਰਕੇ ਤੁਹਾਨੂੰ ਨੁਮਾਇੰਦਗੀ ਮਿਲੀ, ਜਿਹਦੇ ਕਰਕੇ ਤੁਸੀਂ ਐਮਐਲਏ ਬਣੇ, ਅੱਜ ਚੌੜੇ ਹੋਏ ਫਿਰਦੇ ਹੋ। ਕੋਈ ਕਹਿੰਦਾ ਮੈਂ ਫਲਾਣੀ ਕਮੇਟੀ ਦਾ ਪ੍ਰਧਾਨ ਆ, ਕੋਈ ਕਹਿੰਦਾ ਜੀ ਮੈਨੂੰ ਫਲਾਣੀ ਕਾਰਜਕਾਰਨੀ ਦਾ ਲਾਇਆ ਹੋਇਆ। ਓਏ ਡੁੱਬ ਕੇ ਮਰ ਜਾਓ ਤੁਸੀਂ। ਤੁਹਾਡਾ ਤੁਸੀਂ ਆਪਣੇ ਲੋਕਾਂ ਦਾ ਹੱਕ ਨਹੀਂ ਬਚਾ ਸਕੇ, ਤੁਸੀਂ ਆਪਣੇ ਲੋਕਾਂ ਦਾ ਕਮਿਸ਼ਨ ਨਹੀਂ ਬਚਾ ਸਕੇ। ਸੋ ਮੇਰੀ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ, ਜਾਗ ਜੋ ਔਰ ਇਹਦੇ ਖਿਲਾਫ ਜਿਹੜਾ ਹੈਗਾ ਮੂਵਮੈਂਟ ਸ਼ੁਰੂ ਕਰੋ, ਔਰ ਤਾਂ ਕਿ ਜੇ ਸਰਕਾਰ ਨੂੰ ਇਮੀਡੀਏਟਲੀ ਜਿਹੜਾ ਇਹ ਸਾਡੇ ਉੱਤੇ ਜਨਰਲ ਵਰਗ ਦਾ ਬੰਦਾ ਬਿਠਾਇਆ, ਇਹਨੂੰ ਵਾਪਸ ਲੈਣਾ ਪਵੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।